ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜਿਹੜੀ ਹਿੰਦ ਦੀ ਚਾਦਰ ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ 24-25 ਨਵੰਬਰ ਨੂੰ ਆਉਣ ਵਾਲਾ ਹੈ ਉਸ ਦੇ ਸੰਬੰਧ ਵਿੱਚ ਇੱਕ ਮਹੀਨੇ ਦੇ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਲੇਕੇ ਗਏ ਸਨ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ 25 ਅਕਤੂਬਰ ਨੂੰ ਚਾਂਦਨੀ ਚੌਕ ਗੁਰਦੁਆਰਾ ਸਾਹਿਬ ਸੀਸਗੰਜ ਉੱਥੇ ਅਰਦਾਸ ਕਰਕੇ ਰਾਤ ਨੂੰ ਵਿਕਾਪਗੰਦ ਵਿੱਚ ਜਿਹੜੇ ਕੀਰਤਨ ਦਰਬਾਰ ਸਜਿਆ ਸੀ ਉਸ ਦਿਨ ਤੋਂ ਸ਼ੁਰੂਆਤ ਕੀਤੀ ਸੀ ਇਹਨਾਂ ਦਿਨਾਂ ਵਿੱਚ ਵੱਖੋ-ਵੱਖਰ ਥਾਵਾਂ ਤੋਂ ਨਗਰ ਕੀਰਤਨ ਉਹਦੇ ਲਈ ਜਿੱਥੇ-ਇਥੇ ਗੁਰੂ ਸਾਹਿਬ ਜਿੱਧਰੋਂ ਆਏ ਜਿੱਧਰ ਗਏ ਉਹਨਾਂ ਰਾਹਾਂ ਵਿੱਚ ਜਿੱਥੇ ਵੀ ਕੋਈ ਲੋੜ ਸਰਕਾਰ ਵੱਲੋਂ ਉਹਨਾਂ ਨਗਰਾਂ ਦੀ ਉਹਨਾਂ ਸੜਕਾਂ ਦੀ ਉਹ ਵਧੀਆ ਖੂਬਸੂਰਤ ਬਣਾਉਣਾ ਔਰ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ ਜਿਹੜੀ ਬਹੁਤ ਵਿਲੱਖਣ ਹੈ ਜਿਹੜੀ ਜਿਹੜਾ ਕਿ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਸੀ ਉਹਨਾਂ ਨੇ ਕਿਸੇ ਹੋਰ ਧਰਮ ਦੇ ਲਈ ਆਪਣੇ ਸੀਸ ਦੇ ਕੇ ਜਿਹੜੀ ਨਿਸਾਨੀ ਕੁਰਬਾਨੀ ਦਿੱਤੀ ਹੈ ਉਹਨੂੰ ਸਾਰਾ ਜਹਾਨ ਹਮੇਸ਼ਾ ਯਾਦ ਕਰਦਾ ਰਹੂਗਾ ਅਸੀਂ ਵੱਡੇ ਭਾਗਾਂ ਵਾਲੇ ਕਿ ਜਿਨ੍ਹਾਂ ਦੇ ਸਾਡੇ ਹੁੰਦਿਆਂ ਇਹ ਦਿਨ ਮਨਾਉਣ ਦਾ ਸਮਾਂ ਮਿਲਿਆ ਸਾਰੇ ਜਿਹੜੇ ਗੁਰੂ ਨਾਨਕ ਦੇਵ ਆ ਲੋਕ ਇਸ ਦਿਨ ਨੂੰ ਬੜੀ ਸ਼ਰਧਾਪੂਰਵਕ ਮਨਾ ਰਹੇ ਐ ਅੱਜ ਦਾ ਜਿਹੜਾ ਅੱਜ ਬਠਿੰਡੇ ਤੋਂ ਵੀ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਡੀਆਂ ਗੁਰੂਆਂ ਦੀਆਂ ਸ਼ਹੀਦਾਂ ਦੀਆਂ ਮਤੀ ਦਾਸ ਜੀ ਸਤੀ ਦਾਸ ਜੀ ਭਾਈ ਦਿਆਲਾ ਜੀ ਔਰ ਉਹਨਾਂ ਦੇ ਨਾਲਲੇ ਹੋਰ ਪਿਆਰੇ ਸਿੱਖਾਂ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ ਉਹਨਾਂ ਦਾ ਸਾਰਿਆਂ ਦਾ ਇਤਿਹਾਸ ਲੋਕਾਂ ਦੇ ਸੰਗਤ ਦੇ ਸਾਹਮਣੇ ਰੱਖਿਆ ਜਾਂਦਾ